ਕਹਿੰਦੀ ਮੁੱਲ ਤਾਂ ਨਹੀਂ ਲੈ ਲਈ ਦਿੰਦਾ ਪੇਕਿਆਂ ਨੂੰ ਜਾਣ ਨੀ। ਕਹਿੰਦੀ ਫਿਰ ਉਦੋਂ ਕਿਹੜਾ ਮੈਨੂੰ ਰਹਿਣ ਦਿੱਤਾ ਸੀ ਤੂੰ ਰਾਤ ਵੇ, ਖੁੱਲ ਕੇ ਹੋਈ ਨਾ ਕਿਸੇ ਨਾਲ ਗੱਲਬਾਤ ਵੇ। ਹਾਂ ਐਨਾ ਸੀ ਜੇ ਬਿੱਲੋ ਤੈਨੂੰ ਪੇਕਿਆਂ ਦਾ ਚਾਅ ਨੀ, 4 ਸਾਲ ਠਹਿਰ ਕੇ ਕਰਾ ਲੈਂਦੀ ਵਿਆਹ ਨੀ। ਓਏ ਐਨਾ ਸੀ ਜੇ ਬਿੱਲੋ ਤੈਨੂੰ ਪੇਕਿਆਂ ਦਾ ਚਾਅ ਨੀ, ਓਏ 4 ਸਾਲ ਠਹਿਰ ਕੇ ਕਰਾ ਲੈਂਦੀ ਵਿਆਹ ਨੀ। ਓਏ ਐਨਾ ਸੀ ਜੇ ਬਿੱਲੋ ਤੈਨੂੰ ਪੇਕਿਆਂ ਦਾ ਚਾਅ ਨੀ, ਓਏ 4 ਸਾਲ ਠਹਿਰ ਕੇ ਕਰਾ ਲੈਂਦੀ ਵਿਆਹ ਨੀ। ਹੋ ਉਦੋਂ ਦਸਾਂ ਦਿਨਾਂ ਦੀ, ਹਾਏ ਨੀ ਉਦੋਂ ਦਸਾਂ ਦਿਨਾਂ ਦੀ, ਹੋ ਉਦੋਂ ਦਸਾਂ ਦਿਨਾਂ ਦੀ ਤਰੀਕ ਰੱਖ ਲਈ ਸੀ। ਓਏ ਇੰਨੀ ਛੇਤੀ ਉਤਰ ਗਈ ਬੰਨਿਆਂ ਨੂੰ ਗਈ ਸੀ, ਬਾਹਲੀ ਛੇਤੀ ਉਤਰ ਗਈ ਬੰਨਿਆਂ ਨੂੰ ਗਈ ਸੀ।